ਇੱਕ ਦੋਸਤੋ ਨਾ, ਜਿਹੜੇ ਭਰਾਵਾਂ ਨੇ ਅੰਜੀਰ ਦਾ ਪੌਦਾ ਲਾਇਆ ਹੋਵੇ, ਕਿ ਉਹਨਾਂ ਦੇ ਵਿੱਚ ਵੀ ਇਹੀ ਪ੍ਰੋਬਲਮ ਆਈ ਆ ਜਿਹੜੀ ਕਿ ਆਪਣੇ ਇਸ ਪੌਦੇ ਨੂੰ ਆਈ ਆ। ਆਹ ਨਾ ਮਜਬੂਰੀ ਕਾਰਨ ਇਹ ਆਪਾਂ ਨੂੰ ਕੱਟਣਾ ਪੈ ਗਿਆ, ਕਿਉਂਕਿ ਮੈਨੂੰ ਇਹ ਸੀਗਾ ਵੀ ਜੇਕਰ ਆਪਾਂ ਨਾ ਕੱਟਿਆ ਤੇ ਜਿਹੜਾ ਉੱਪਰੋਂ ਸੋਕਾ ਚੱਲਿਆ ਹੋਇਆ, ਉੱਪਰੋਂ ਇਹਨੂੰ ਸੋਕਾ ਲੱਗ ਗਿਆ ਸੀਗਾ। ਆਹ ਦੇਖੋ, ਸਾਰਾ ਫਰੂਟ ਨਾਲ ਨਾ ਪੂਰਾ ਭਰਿਆ ਹੋਇਆ ਸੀਗਾ, ਹਾਂ, ਉੱਪਰੋਂ ਸਾਰਾ ਸੁੱਕਣ ਲੱਗ ਗਿਆ ਸੀਗਾ। ਆ ਹੁਣ ਦੁਬਾਰਾ ਲੱਗਦਾ, ਦੁਬਾਰਾ ਫੇਰ ਵੀ ਫੁਟਾਰਾ ਕਰੇਗਾ। ਤੁਹਾਨੂੰ ਕੀ ਲੱਗਦਾ ਵੀ ਆਪਾਂ ਇਹ ਸਹੀ ਕੀਤਾ? ਪਰ ਜਿਸ ਦਿਨ ਦੀ ਨਾ ਇਹਦੀ ਕਟਿੰਗ ਕੀਤੀ ਆ, ਉਸ ਦਿਨ ਦਾ ਜਿਹੜਾ ਇਹ ਫਰੂਟ ਜਿਵੇਂ ਬਚੇ ਪਏ ਆ, ਇਹਨਾਂ ਦੇ 'ਚ ਹਜੇ ਤਾਜ਼ਾਪਣ ਲੱਗ ਰਿਹਾ ਦੁਬਾਰੇ ਸਾਨੂੰ। ਪਹਿਲਾਂ ਕੀ ਹੋ ਰਿਹਾ ਸੀ ਨਾ, ਸਾਰਾ ਜਿਹੜਾ ਫਰੂਟ ਲੱਗਿਆ ਹੋਇਆ ਸੀਗਾ ਉਹ ਸਾਰਾ ਮੁਰਝਾ ਗਿਆ ਸੀਗਾ। ਫਿਰ ਮੈਨੂੰ ਇਹ ਲੱਗਿਆ ਵੀ ਆਪਾਂ ਕਿਉਂ ਨਾ ਇਹਨੂੰ ਉੱਪਰੋਂ ਕੱਟ ਦਈਏ, ਵੀ ਜਿਹੜੀ ਇਹਦੀ ਐਨਰਜੀ ਆ ਨਾ, ਇੱਕ ਤਾਂ ਆਪਾਂ ਕਹਿੰਦੇ ਵੀ ਜਿਵੇਂ ਕਿ ਬਿਮਾਰ ਹੋ ਗਿਆ ਬੰਦਾ ਵੀ ਹੋ ਜਾਂਦਾ, ਉਸੇ ਤਰ੍ਹਾਂ ਸੇਮ ਇਹ ਪੌਦੇ ਵੀ ਹੋ ਜਾਂਦੇ ਆ। ਵੀ ਜਿਵੇਂ ਹੁਣ ਇਹ ਕਿ ਇਹਨੂੰ ਕੋਈ ਪ੍ਰੋਬਲਮ ਆ ਗਈ ਹੈ ਨਾ, ਇਹਦੀ ਜਿਹੜੀ ਐਨਰਜੀ ਹੈ ਉਧਰ ਵੇਸਟ ਨਾ ਹੋਵੇ, ਹੁਣ ਇਹ ਇਹਨੂੰ ਆਪਾਂ ਬਚਾਈਏ, ਕਿਉਂਕਿ ਜੇਕਰ ਹੁਣ ਇਹ ਬਚ ਜਾਊਗਾ, ਅਗਲੇ ਸੀਜ਼ਨ ਫੇਰ ਇੰਨੇ ਫਰੂਟ ਲੱਗੂਗਾ। ਵੀ ਜੇ ਹੁਣ ਉਸ ਫਰੂਟ ਦਾ ਆਪਾਂ ਲਾਲਚ ਕਰਦੇ ਨਾ, ਤੇ ਫਿਰ ਲੱਗਦਾ ਇਹਨੇ ਸੁੱਕ ਜਾਣਾ ਸੀਗਾ। ਕਾਰਨ ਕੀ ਹੋਇਆ, ਇਹ ਕਾਰਨ ਦਾ ਨਹੀਂ ਪਤਾ ਲੱਗਦਾ ਕਿ ਬਾਕੀ ਵੀ ਜਿਹੜੇ ਭਰਾਵਾਂ ਨੇ ਇਹ ਫਰੂਟ ਲਾਏ ਹੋਏ ਆ, ਉਹਨਾਂ ਨਾਲ ਵੀ ਇਹ ਕੁਛ ਹੋਇਆ। ਅਸਲ 'ਚ ਨਾ ਦੋਸਤੋ, ਇਹ ਬੱਚਿਆਂ ਵਾਂਗੂ ਪਾਲਣੇ ਪੈਂਦੇ ਆ। ਮਨ ਨੂੰ ਦੁੱਖ ਵੀ ਲੱਗਦਾ, ਕਿਉਂਕਿ ਆਪਾਂ ਨੂੰ ਆਸ ਹੁੰਦੀ ਆ ਵੀ ਹੁਣ ਆਪਾਂ ਇਹਨੂੰ ਲਾਇਆ, ਫਿਰ ਆਪਾਂ ਹੈ ਨਾ ਆਪਣਾ ਪਰਿਵਾਰ ਇਹਨਾਂ ਨੂੰ ਖਾਵੇਗਾ। ਪਰ ਉਦੋਂ ਥੋੜ੍ਹਾ ਦੁੱਖ ਤਾਂ ਲੱਗਦਾ ਹੀ ਆ ਵੀ ਜਦੋਂ ਉਹ ਆਪਣੀ ਮਿਹਨਤ ਆ ਨਾ ਅਜਾਈ ਜਾਵੇ। ਠਾਠਾਂ ਹੀ ਕਹਿੰਦੇ ਆ ਸਾਡੇ ਤਾਂ ਆਪਣੇ, ਸੁਣਿਆ ਮੈਂ ਨਾਮ, ਪਰ ਹਾਲੇ ਤੱਕ ਲੱਗਿਆ ਨਹੀਂ ਇਸ ਨੂੰ। ਤਕਰੀਬਨ ਇਹ ਤਿੰਨ ਸਾਲ ਦਾ ਹੋ ਚੱਲਿਆ, ਜਾਂ ਫਿਰ ਇਸ ਤੋਂ ਬਾਅਦ ਲੱਗੇਗਾ। ਆਪਣਾ ਆਕਾਰ ਬਣਾ ਰਿਹਾ ਇਹ ਬੂਟਾ। ਇਸ ਚੀਜ਼ ਦੀ ਵੀ ਜਾਣਕਾਰੀ ਨਾ ਜਿਹੜੇ ਭਰਾ ਨੂੰ ਪਤਾ ਹੋਵੇ, ਪਹਿਲਾਂ ਲੱਗਿਆ ਹੋਵੇ ਕਿਸੇ ਦੇ ਪੌਦਾ, ਉਹ ਵੀ ਦੱਸਿਓ ਵੀ ਕਾਰਨ ਕੀ ਹੈ ਵੀ ਹਾਲੇ ਤੱਕ ਨਾ ਵੀ ਇਹਨੇ ਫਰੂਟ ਕਿਉਂ ਨਹੀਂ ਚੱਕਿਆ। ਨਹੀਂ ਤੇ ਫਰੂਟ ਲੱਗਣਾ ਸੀਗਾ, ਟਾਈਮ ਵੀ ਹੋ ਗਿਆ ਇਹਨੂੰ ਤਕਰੀਬਨ ਨਾ ਤਿੰਨ ਸਾਲ ਹੋ ਗਏ, ਤਿੰਨ ਤੋਂ ਚਾਰ ਹੀ ਹੋ ਗਏ ਹੋਣਗੇ। ਉੱਪਰ ਵੀ ਹਾਈਟ ਤਾਂ ਠੀਕ ਬਣਾ ਗਿਆ, ਪਰ ਹਾਲੇ ਤੱਕ ਫਰੂਟ ਨਹੀਂ ਕੋਈ ਹੈ ਨਾ ਸਾਨੂੰ ਇਹ 'ਤੇ ਦੇਖਣ ਨੂੰ ਮਿਲਿਆ।
ਜਿਹੜੇ ਭਰਾ ਨਾਲ ਨਾ ਇਹ ਕੁਛ ਬਣਿਆ, ਜਿੱਥੇ ਤੱਕ ਚਲੋ ਮੇਰਾ ਆਈਡੀਆ ਹੈ ਨਾ, ਮੈਂ ਮੈਂ ਇਸ ਚੀਜ਼ ਨੂੰ ਲੱਗਿਆ ਵੀ ਜੇ ਆਪਾਂ ਉੱਪਰੋਂ ਕਟਿੰਗ ਕਰਤੀ ਤਾਂ ਇਹ ਦੁਬਾਰਾ ਫੇਰ ਗਰੋਥ ਕਰੂਗਾ, ਫਟਾਰੇ ਦਾ ਨਾ ਫਟਾਰਾ ਇਹਦਾ ਫੇਰ ਦੁਬਾਰਾ ਆਊਗਾ, ਫਟਾਰੇ 'ਤੇ ਕੰਮ ਕਰੂਗਾ। ਜੇ ਆਪਾਂ ਫਲ ਨੂੰ ਬਚਾਉਣ 'ਤੇ ਤੁਰ ਪੈਂਦੇ, ਆ ਵੇਖੋ, ਆਹ ਬਿਲਕੁਲ ਸੁੱਕ ਗਿਆ ਸੀਗਾ ਫਲ, ਫਿਰ ਹੋ ਸਕਦਾ ਵੀ ਇਹ ਬਿਲਕੁਲ ਹੀ ਡੈਮੇਜ ਹੋ ਜਾਂਦਾ। ਹੁਣ ਇਹ ਦੁਬਾਰਾ ਨੀਚੇ ਤੋਂ ਵੀ ਆਹ ਸਟਾਰਟ ਹੋਇਆ ਪਿਆ। ਬਾਕੀ ਤੁਹਾਡਾ ਕੀ ਤਜਰਬਾ ਹੈ ਨਾ, ਜਿਹੜੇ ਭਰਾ ਜ਼ਿਆਦਾ ਫਰੂਟ ਦਾ ਕੰਮ ਕਰਦੇ ਹੋਣਗੇ, ਵੀ ਜ਼ਿਆਦਾ ਉਹਨਾਂ ਦੇ ਇੱਦਾਂ ਦੇ ਪਲਾਂਟ ਲੱਗੇ ਹੋਏ ਆ ਹਨਾ, ਉਹ ਸਲਾਹ ਜ਼ਰੂਰ ਦਿਓ।